ਜਿਹੜਾ 45-50 ਲੱਖ ਰੁਪਏ ਤੁਸੀਂ ਬਾਹਰ ਜਾ ਕੇ ਦੇਣਾ ਹੈ, ਬਾਹਰ ਜਾ ਕੇ ਟੋਇਲਟਾਂ ਸਾਫ਼ ਕਰਨੀ ਹੈ, ਉਹੀ 45-50 ਲੱਖ ਰੁਪਏ ਲਾ ਕੇ ਪੰਜਾਬ 'ਚ ਵਿਕਾਸ ਵੀ ਕਰ ਸਕਦੇ ਹਾਂ ਆਪਾਂ ਔਰ ਪੰਜਾਬ 'ਚ ਆਪਣੇ ਹੀ ਬੱਚਿਆਂ ਨੂੰ ਨੌਕਰੀਆਂ ਵੀ ਦੇ ਸਕਦੇ ਹਾਂ। ਬਹੁਤ ਅਜਿਹੇ ਕੰਮ ਨੇ, ਅੱਜ ਮੈਂ ਦੇਖਦਾ ਇੰਨੇ ਹੱਟੇ ਕੱਟੇ ਨੌਜਵਾਨ ਮੈਂ ਦੇਖੇ ਜਿਹੜੇ ਹੁਣ ਯੂਐਸ ਤੋਂ ਡਿਪੋਰਟ ਹੋਏ ਨੇ। ਕੀ ਉਹ ਇੱਥੇ ਰਹਿ ਕੇ ਮਿਹਨਤ ਨਹੀਂ ਕਰ ਸਕਦੇ? ਕਿ ਉਹਨਾਂ ਦੇ ਹੱਡਾਂ ਪੈਰਾਂ 'ਚ ਜਾਨ ਮੁੱਕ ਗਈ ਹੈ? ਇਹ ਉਹੀ ਬੱਚੇ ਨੇ ਨਾ ਜਿਹੜੇ ਕਿੰਨੇ ਸੌ ਕਿਲੋਮੀਟਰਾਂ ਦਾ ਜਿਹੜਾ ਜੰਗਲ ਪਾਰ ਕਰਕੇ ਮੈਕਸੀਕੋ ਬਾਰਡਰ ਤੋਂ ਟੱਪ ਕੇ ਜਾਂਦੇ ਨੇ, ਉਹ ਵੀ 50-50 ਲੱਖ ਰੁਪਏ ਦੇ ਕੇ। ਨਾ ਕੋਈ ਸਿਹਤ ਦੀ ਗਰੰਟੀ, ਨਾ ਕੋਈ ਜ਼ਮੀਰ ਦੀ ਗਰੰਟੀ। ਇਹੋ ਹੀ ਲੋਕ ਨੇ ਨਾ, ਤੇ ਇੱਥੇ ਵੀ ਰਹਿ ਕੇ ਕੰਮ ਕਰ ਸਕਦੇ। ਜਦੋਂ ਲੋਕਾਂ ਨੂੰ ਬਾਹਰ ਦੀ ਲਤ ਲੱਗ ਜੇ ਔਰ ਇੱਥੇ ਸਰਕਾਰਾਂ ਤੋਂ ਠੱਗੇ ਹੋਏ ਮਹਿਸੂਸ ਕਰਨ ਆਪਣੇ ਆਪ ਨੂੰ, ਤਾਂ ਸੋਚਣ, ਫਿਰ ਇਹੀ ਸੋਚਣਗੇ ਅਸੀਂ ਬਾਹਰ ਭੱਜੀਏ, ਕਿਸੇ ਹੋਰ ਮੁਲਕ 'ਚ ਭੱਜੀਏ। ਹੁਣ ਜਦੋਂ ਆਮ ਆਦਮੀ ਪਾਰਟੀ ਸਰਕਾਰ ਨੇ ਸੋਚਿਆ ਕਿ ਪਹਿਲੇ ਇੱਥੋਂ ਇੰਨੇ ਅਫਸਰ ਨਿਕਲਦੇ ਸੀ, ਹੁਣ ਕਿਉਂ ਨਹੀਂ? ਜਿਹੜੇ ਬੱਚਿਆਂ ਦੀ ਤੁਸੀਂ ਗੱਲ ਕਰ ਰਹੇ, ਜਿਹੜੇ ਬੱਚੇ ਬਾਹਰ ਜਾਂਦੇ ਆ ਇੱਥੋਂ, ਅੱਜ ਯੂਐਸ ਦੀ, ਤੁਹਾਨੂੰ ਪਤਾ ਯੂਐਸ ਦੀ ਨਵੀਂ ਨਵੀਂ ਗੱਲ ਹੋਈ ਹੈ ਕਿ ਯੂਐਸ ਤੋਂ ਬੱਚਿਆਂ ਨੂੰ ਡਿਪੋਰਟ ਕੀਤਾ ਗਿਆ। ਉਹ ਵੀ ਕੁਝ ਬੱਚਿਆਂ ਦੀ ਨਲਾਇਕੀ ਹੈ ਉਸ ਬੱਚਿਆਂ ਦੀ, ਜਿਹੜੇ ਬੱਚੇ ਆਪਣੇ ਮਾਪੇ ਦਾ ਮਿਹਨਤ ਦਾ ਪੈਸਾ 45 45 50 50 ਲੱਖ ਰੁਪਈਆ ਲਾ ਕੇ ਜੰਗਲਾਂ ਦੇ ਰਾਹੀਂ ਦੂਸਰੇ ਮੁਲਕਾਂ 'ਚ ਵੜਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਉਹ ਠੱਗ ਏਜੰਟਾਂ ਨੂੰ ਪੈਸੇ ਦੇ ਰਹੇ ਹਾਂ ਜਿਹੜੇ ਸਾਨੂੰ ਜੰਗਲਾਂ ਦੇ ਰਾਹੀਂ ਭੇਜ ਰਹੇ ਆ। ਫਿਰ ਜਦੋਂ ਆਪਾਂ ਵਾਪਸ ਆ ਜਾਂਦੇ ਹਾਂ, ਪਹਿਲਾਂ ਗੁੱਸਾ ਤਾਂ ਮੇਰਾ ਨੌਜਵਾਨਾਂ ਨਾਲ ਹੈ, ਦੂਸਰਾ ਗੁੱਸਾ ਮੇਰਾ ਏਜੰਟਾਂ ਨਾਲ ਹੈ। ਔਰ ਐਜ਼ ਅ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ 'ਚ ਹਾਂ ਅਸੀਂ, ਤਾਂ ਐਜ਼ ਅ ਯੂਥ ਪ੍ਰਧਾਨ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਯੂਥ ਨੂੰ, ਜਿਹਦੇ ਵੀ ਪੈਸੇ ਫਸੇ ਹੈ, ਜਿਹੜਾ ਵੀ ਠੱਗ ਏਜੰਟ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ, ਜਿਨ੍ਹਾਂ ਨੇ ਤੁਹਾਨੂੰ ਜੰਗਲਾਂ ਰਾਹੀਂ ਭੇਜਿਆ ਹੈ, ਉਹਦਾ ਨਾਂ ਪਤਾ ਲੈ ਕੇ, ਉਹਦੇ ਪ੍ਰੂਫ ਲੈ ਕੇ ਤੁਸੀਂ ਮੇਰੇ ਕੋਲ ਆਓ, ਮੈਂ ਪੈਸੇ ਦਵਾਊਂਗਾ, ਉਹ ਠੋਕ ਕੇ ਦਵਾਊਂਗਾ। ਜਦੋਂ ਪਿੰਡਾਂ ਦੇ ਵਿੱਚੋਂ ਲੋਕ ਬਾਹਰ ਜਾਂਦੇ ਨੇ ਤਾਂ ਇੱਕ ਕੰਪੀਟੀਸ਼ਨ ਜਿਹਾ ਪੈਦਾ ਹੁੰਦਾ। ਉਹ ਕੰਪੀਟੀਸ਼ਨ ਪੈਦਾ ਕਰਦੇ ਨੇ, ਉਹ ਕਹਿੰਦੇ ਯਾਰ ਉਹਦਾ ਫਲਾਣੇ ਦਾ ਮੁੰਡਾ ਗਿਆ, ਉਹਨੇ ਗੱਡੀ ਲੈ ਲਈ, ਉਹਨੇ ਦੂਜੇ ਮਹੀਨੇ ਗੱਡੀ ਲੈ ਲਈ, ਉਹਨੇ ਦੂਜੇ ਮਹੀਨੇ ਕੋਠੀ ਪਾ ਲਈ, ਜਾਂ ਇੱਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਇੱਕ ਦੂਜੇ 'ਚ ਜਿਹੜਾ ਕੰਪੈਰੀਜ਼ਨ ਕਰਦੇ ਨੇ। ਤਾਂ ਮੈਂ ਚਾਹੁੰਦਾ ਕਿ ਆਰਾਮ ਆਰਾਮ ਨਾਲ ਤੁਸੀਂ ਪੰਜਾਬ ਦੇ ਵਿੱਚ ਕੰਮ ਕਰੋ, ਸਭ ਕੁਝ ਲੈ ਸਕਦੇ ਆ। ਪੰਜਾਬ ਦੇ ਵਿੱਚ ਕੋਈ ਇੱਕ ਵੀ ਬੰਦਾ ਇੱਦਾਂ ਦਾ ਨਹੀਂ ਕਹਿ ਸਕਦਾ ਕਿ ਮੈਂ ਪੈਸੇ ਦੇ ਕੇ ਨੌਕਰੀ ਲਈ। ਇਹ ਚੈਲੰਜ ਕਰ ਰਿਹਾ ਮੈਂ, ਇਹ ਤੁਹਾਡੇ ਚੈਨਲ ਦੇ ਰਾਹੀਂ ਚੈਲੰਜ ਕਰ ਰਿਹਾ। ਇੱਕ ਵੀ ਬੱਚਾ ਜਿਹੜਾ ਇੱਦਾਂ ਨਹੀਂ ਕਹਿ ਸਕਦਾ ਕਿ ਮੈਂ ਪੈਸੇ ਦੇ ਕੇ ਨੌਕਰੀ ਲਈ। ਤੇ ਪੁਰਾਣੀ ਸਰਕਾਰਾਂ ਦੇ ਬੰਦੇ ਚੱਕ ਲਓ, ਚੱਕ ਲਓ ਬੱਚੇ ਉਹਨਾਂ ਦੇ, ਉਹ ਕੱਲੇ ਕੱਲੇ ਕੋਲੋਂ ਵੱਡੇ ਵੱਡੇ ਅਫਸਰਾਂ ਨੇ ਰਿਸ਼ਵਤਾਂ ਲਈਆਂ ਹੋਈਆਂ ਸੀ। ਸੋ ਅੱਜ ਦੇਖੋ, ਜੇ ਅਸੀਂ ਚੇਂਜ ਕਰ ਰਹੇ ਹਾਂ, ਸਰਕਾਰ ਤੁਹਾਡੇ ਨਾਲ ਫਰੈਂਡਲੀ ਚੱਲ ਰਹੀ ਹੈ, ਤੇ ਤੁਹਾਡਾ ਵੀ ਓਨਾ ਹੀ, ਲੋਕਾਂ ਦਾ ਵੀ ਓਨਾ ਹੀ ਸਾਥ ਦੀ ਲੋੜ ਹੁੰਦੀ ਹੈ ਸਰਕਾਰ ਨੂੰ ਚਲਾਉਣ ਲਈ। ਅੱਛੇ ਤਰੀਕੇ ਨਾਲ ਚੱਲੋ।
ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਨਾਰਾ ਲੱਗਿਆ ਹੈ ਕਿ ਬਈ ਆਮ ਆਦਮੀ ਪਾਰਟੀ ਦੇ ਹੁੰਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਵਿਦੇਸ਼ਾਂ ਨੂੰ ਭੱਜੀ ਜਾ ਰਹੇ ਆ। ਹਾਲਾਂਕਿ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਬਈ ਅਸੀਂ ਤਾਂ ਪੰਜਾਬ ਤੋਂ ਬਾਹਰ ਜਿਹੜੇ ਗਏ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਵਾਪਸ ਲਿਆਉਣਾ ਹੈ, ਮੁੜ ਤਰੱਕੀ ਵਾਲੇ ਰਾਹੇ ਪਾਉਣਾ ਹੈ। ਫਿਰ ਆਹ ਕੀ ਹੋਈ ਜਾ ਰਿਹਾ?
ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਜਿਹੜਾ ਵੀ ਤੁਹਾਡਾ ਚੈਨਲ ਦੇਖ ਰਿਹਾ। ਮੈਂ ਰੂਬਲ ਸੰਧੂ, ਆਮ ਆਦਮੀ ਪਾਰਟੀ ਤੋਂ ਜ਼ਿਲ੍ਹੇ ਦਾ ਯੂਥ ਪ੍ਰਧਾਨ ਆ, ਜ਼ਿਲ੍ਹਾ ਜਲੰਧਰ ਤੋਂ। ਜਿਹੜੀ ਤੁਸੀਂ ਗੱਲ ਕੀਤੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੋਏ ਵੀ ਜਿਹੜਾ ਬੱਚੇ ਬਾਹਰ ਜਾ ਰਹੇ ਨੇ, ਮੈਂ ਤੁਹਾਨੂੰ ਪਹਿਲੇ ਦੱਸ ਦੇਣਾ ਚਾਹੁੰਦਾ ਤੁਹਾਡੇ ਸਾਰਿਆਂ ਦੀ ਨੌਲੇਜ ਲਈ, ਜਿਹੜਾ ਯੂਥ ਹੈ ਉਹ ਬਹੁਤ ਲੰਬੇ ਸਮਿਆਂ ਤੋਂ ਬਾਹਰ ਜਾ ਰਿਹਾ। ਜਦੋਂ ਇੰਗਲੈਂਡ ਨੂੰ, ਯੂਕੇ ਨੂੰ ਵਲੈਤ ਕਿਹਾ ਜਾਂਦਾ ਸੀ, ਉਸ ਟਾਈਮ ਮੁਲਕਾਂ ਦੇ ਨਾਮ ਨਹੀਂ ਲੋਕਾਂ ਨੂੰ ਪਤਾ ਹੁੰਦੇ ਸੀ ਤੇ ਲੋਕੀ ਕਹਿੰਦੇ ਸੀ ਵਲੈਤ ਚੱਲੇ ਆ, ਤੇ ਉਦੋਂ ਇੰਗਲੈਂਡ ਜਾਂਦੇ ਸੀ ਬੱਚੇ। ਅੱਜ ਦੇ ਸਮੇਂ ਦੇ ਵਿੱਚ ਬੱਚੇ ਜਿਹੜੇ ਆ ਪੁਰਾਣੀਆਂ ਸਰਕਾਰਾਂ ਦੇ ਰਵਾਇਤੀ ਪਾਰਟੀਆਂ ਤੇ ਸਤਾਏ ਹੋਏ ਜਿਹੜੇ ਪੰਜਾਬ 'ਚ ਬੱਚੇ ਸੀਗੇ, ਉਹ ਬਾਹਰ ਜਾ ਰਹੇ ਸੀਗੇ। ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਸਰਕਾਰ ਨੇ ਪਹਿਲੇ ਦਿਨ ਤੋਂ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਪਹਿਲੇ ਦਿਨ ਤੋਂ ਕੰਮ ਕਰਨਾ ਸ਼ੁਰੂ ਕਰਤਾ ਸਾਡੇ ਯੂਥ ਦੇ ਉੱਤੇ, ਪੰਜਾਬ ਦੀ ਭੋਲੀ ਭਾਲੀ ਜਨਤਾ ਦੇ ਉੱਤੇ, ਜਿਹੜੀ ਭੋਲੀ ਭਾਲੀ ਜਨਤਾ ਨੂੰ ਰਵਾਇਤੀ ਪਾਰਟੀਆਂ ਨੇ ਆਪਣੇ ਜੰਜਾਲ 'ਚ ਫਸਾ ਕੇ ਉਹਨਾਂ ਨੂੰ ਵਰਤਿਆ ਸੀਗਾ। ਸਾਡੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹਨੇ 40,000 ਤੋਂ ਵੱਧ ਨੌਕਰੀਆਂ ਪਹਿਲੇ 2 ਸਾਲਾਂ ਦੇ ਵਿੱਚ ਜਿਹੜਾ ਹੈ ਪੰਜਾਬ ਦੇ ਵਿੱਚ ਦਿੱਤੀਆਂ। ਸਾਡੀ ਉਹ ਪਾਰਟੀ ਹੈ। ਅੱਜ ਵੀ ਮਾਨ ਸਾਹਿਬ ਦਾ ਬਿਆਨ ਹੈ, ਅੱਜ ਵੀ ਮਾਨ ਸਾਹਿਬ ਨੇ ਜਿਹੜਾ ਹੈ 1800 ਨੌਕਰੀਆਂ ਜਿਹੜੀਆਂ ਪੁਲਿਸ ਕਾਂਸਟੇਬਲ ਦੀਆਂ ਨੌਕਰੀਆਂ ਦਾ ਐਲਾਨ ਕੀਤਾ। ਜਿਹੜੇ ਬੱਚਿਆਂ ਦੀ ਤੁਸੀਂ ਗੱਲ ਕਰ ਰਹੇ, ਜਿਹੜੇ ਬੱਚੇ ਬਾਹਰ ਜਾਂਦੇ ਆ ਇੱਥੋਂ, ਅੱਜ ਯੂਐਸ ਦੀ ਤੁਹਾਨੂੰ ਪਤਾ ਯੂਐਸ ਦੀ ਨਵੀਂ ਨਵੀਂ ਗੱਲ ਹੋਈ ਹੈ ਕਿ ਯੂਐਸ ਤੋਂ ਬੱਚਿਆਂ ਨੂੰ ਡਿਪੋਰਟ ਕੀਤਾ ਗਿਆ। ਉਹ ਵੀ ਕੁਝ ਬੱਚਿਆਂ ਦੀ ਨਲਾਇਕੀ ਹੈ ਉਸ ਬੱਚਿਆਂ ਦੀ, ਜਿਹੜੇ ਬੱਚੇ ਆਪਣੇ ਮਾਪੇ ਦਾ ਮਿਹਨਤ ਦਾ ਪੈਸਾ 45 45 50 50 ਲੱਖ ਰੁਪਈਆ ਲਾ ਕੇ ਜੰਗਲਾਂ ਦੇ ਰਾਹੀਂ ਦੂਸਰੇ ਮੁਲਕਾਂ 'ਚ ਵੜਨ ਦੀ ਕੋਸ਼ਿਸ਼ ਕਰਦੇ ਆ। ਕੀ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਕੀ ਨਹੀਂ ਦਿੱਤਾ? ਟੈਨਸ਼ਨ ਆਈ ਸੀ ਨਾ ਕਿ ਘਰ ਦਾ ਬਿਜਲੀ ਦਾ ਬਿੱਲ ਕਿੱਦਾਂ ਭਰਿਆ ਜਾਊਗਾ, ਮਾਨ ਸਾਹਿਬ ਨੇ ਟੈਨਸ਼ਨ ਮੁਕਾਈ। ਟੈਨਸ਼ਨ ਸੀਗੀ ਘਰ 'ਚ ਕੋਈ ਦਵਾਈ ਦਾਰੂ ਚਾਹੀਦੀ ਹੋਏਗੀ, ਸਾਡਾ ਕੋਈ ਘਰੇ ਬਿਮਾਰ ਹੋ ਜਾਂਦਾ ਉਹਦੇ ਲਈ ਇਲਾਜ ਲਈ ਪੈਸਾ ਚਾਹੀਦਾ ਹੋਊਗਾ, ਮਾਨ ਸਾਹਿਬ ਨੇ ਟੈਨਸ਼ਨ ਮੁਕਾਈ। ਘਰ ਦੇ ਬੱਚਿਆਂ ਦੀ ਪੜ੍ਹਾਈ ਜਿੱਥੇ ਲੱਖਾਂ ਰੁਪਇਆ ਖਰਚਾ ਆਉਂਦਾ ਸੀਗਾ, ਮਾਨ ਸਾਹਿਬ ਨੇ ਉਹ ਵੀ ਫ੍ਰੀ ਕੀਤਾ, ਉਹ ਵੀ ਟੈਨਸ਼ਨ ਮੁਕਾਈ। ਹੁਣ ਤਾਂ ਪੰਜਾਬ ਦੇ ਵਿੱਚ ਕੰਮ ਕਰ ਲਓ। ਜਿਹੜਾ 45 50 ਲੱਖ ਰੁਪਇਆ ਤੁਸੀਂ ਬਾਹਰ ਜਾ ਕੇ ਦੇਣਾ ਹੈ, ਬਾਹਰ ਜਾ ਕੇ ਟੋਇਲਟਾਂ ਸਾਫ਼ ਕਰਨੀ ਹੈ, ਉਹੀ 45 50 ਲੱਖ ਰੁਪਇਆ ਲਾ ਕੇ ਪੰਜਾਬ 'ਚ ਵਿਕਾਸ ਵੀ ਕਰ ਸਕਦੇ ਹਾਂ ਆਪਾਂ, ਔਰ ਪੰਜਾਬ 'ਚ ਆਪਣੇ ਹੀ ਬੱਚਿਆਂ ਨੂੰ ਨੌਕਰੀਆਂ ਵੀ ਦੇ ਸਕਦੇ ਹਾਂ। ਬਹੁਤ ਅਜਿਹੇ ਕੰਮ ਨੇ। ਅੱਜ ਮੈਂ ਦੇਖਦਾ ਹਾਂ, ਮੈਂ ਮੋਹਾਲੀ ਤੋਂ ਵਾਪਸ ਆ ਰਿਹਾ ਸੀਗਾ ਇੱਕ ਦਿਨ, ਇੱਕ ਸਰਦਾਰ ਜਿਹਾ ਮੁੰਡਾ ਖੜਾ ਸੀਗਾ, ਬਹੁਤ ਸੋਹਣਾ, ਬਹੁਤ ਲੰਬੀ ਹਾਈਟ ਵਾਲਾ ਮੁੰਡਾ ਖੜਾ ਸੀ। ਮੈਂ ਜੂਸ ਪੀਣ ਲਈ ਰੁਕਿਆ ਉੱਥੇ ਤੇ ਉਹਨੇ ਆਪਣੀ ਰੇਹੜੀ ਲਗਾਈ ਸੀਗੀ ਤੇ ਰੇਹੜੀ ਦੇ ਕੋਲ ਉਹ ਖੜਾ ਸੀਗਾ।
ਪਹਿਲੀ ਗੱਲ ਮੈਨੂੰ ਪਤਾ ਹੀ ਨਹੀਂ ਸੀ ਕਿ ਉਹੀ ਬੰਦਾ ਹੈ। ਮੈਂ ਉਹਨੂੰ ਕਹਿ ਤਾ, ਭਾਜੀ ਬੁਲਾਉਂਗੇ ਕਿਸੇ ਨੂੰ, ਮੈਂ ਜੂਸ ਪੀਣਾ। ਉਹ ਕਹਿੰਦਾ ਮੈਂ ਹੀ ਹੈਗਾ ਭਾਜੀ, ਤੁਸੀਂ ਦੱਸੋ ਤੁਸੀਂ ਕੀ ਲੈਣਾ। ਮੈਂ ਉਹਨੂੰ ਦੇਖ ਕੇ ਇੱਕਦਮ ਹੈਰਾਨ ਹੋ ਗਿਆ। ਫਿਰ ਮੈਂ ਉਹਨਾਂ ਨਾਲ ਗੱਲਾਂ ਕਰਨ ਦਾ ਮੇਰਾ ਦਿਲ ਕੀਤਾ। ਮੈਂ ਕਿਹਾ ਭਾਜੀ ਤੁਸੀਂ ਕਿੱਥੋਂ? ਕਹਿੰਦਾ ਭਾਜੀ ਮੈਂ ਮੋਹਾਲੀ ਤੋਂ ਹੀ ਹਾਂ। ਕਹਿੰਦਾ ਮੈਂ ਕੈਨੇਡਾ ਤੋਂ ਵਾਪਸ ਆਇਆ। ਰਿਵਰਸ ਮਾਈਗ੍ਰੇਸ਼ਨ ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ, ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਆਮ ਆਦਮੀ ਪਾਰਟੀ ਸਰਕਾਰ ਆਉਣ ਤੇ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਈ ਹੈ। ਲੋਕ ਕੈਨੇਡਾ ਤੋਂ, ਅਮਰੀਕਾ ਤੋਂ, ਯੂਕੇ ਤੋਂ ਵਾਪਸ ਆਉਣਾ ਸ਼ੁਰੂ ਹੋ ਗਏ ਨੇ। ਕਿਉਂ? ਕਿਉਂਕਿ ਮਾਨ ਸਾਹਿਬ ਦੀਆਂ ਸੇਵਾਵਾਂ, ਆਮ ਆਦਮੀ ਪਾਰਟੀ ਦੇ ਸੇਵਾਵਾਂ ਅੱਛੀਆਂ ਨੇ। ਉਹ ਬੱਚਾ ਜਿਹੜਾ ਉੱਥੋਂ ਆਇਆ, ਉਹਨੇ ਦੱਸਿਆ ਮੈਨੂੰ, ਕਹਿੰਦਾ ਮੈਂ ਉੱਥੇ ਵੀ ਇਹੀ ਕੰਮ ਕਰਦਾ ਸੀ, ਮੈਂ ਤਾਂ ਇੱਥੇ ਆ ਕੇ ਵੀ ਇਹੀ ਕੰਮ ਸ਼ੁਰੂ ਕੀਤਾ ਤਾਂ ਕਿ ਕੋਈ ਪੰਜਾਬ ਦੇ ਨੌਜਵਾਨ ਪ੍ਰਭਾਵਿਤ ਹੋਣ ਮੇਰੇ ਤੋਂ। ਔਰ ਉਹ ਕਹਿੰਦਾ ਇੱਦਾਂ ਦੇ ਮੇਰੇ ਇੱਕ ਪ੍ਰੋਜੈਕਟ ਨਹੀਂ ਹੈ, ਮੇਰੇ ਇੱਦਾਂ ਦੇ 8 ਪ੍ਰੋਜੈਕਟ ਨੇ ਜਿੰਨਾ ਮੈਂ ਇੱਥੇ ਪੰਜਾਬ ਦੇ ਵਿੱਚ ਲੱਖਾਂ ਰੁਪਈਆ ਕਮਾ ਰਿਹਾ। ਔਰ ਮੈਂ ਬਾਹਰ ਜਾ ਕੇ ਦੇਖਿਆ, ਕਹਿੰਦਾ ਜਦੋਂ ਮੈਂ ਲੱਖਾਂ ਰੁਪਈਆ ਲਾ ਕੇ ਬਾਹਰ ਗਿਆ ਤੇ ਮੈਂ ਦੇਖਿਆ ਕਿ ਯਾਰ ਇਹ ਤਾਂ ਇੱਥੇ ਆ ਕੇ ਤਾਂ ਮੈਨੂੰ ਕੁਝ ਵੀ ਬਚ ਨਹੀਂ ਰਿਹਾ। ਉੱਤੋਂ ਮਾਂ ਪਿਓ ਨਾਲ ਵੱਖ ਰਹਿ ਰਿਹਾ, ਉੱਤੋਂ ਘਰਦਿਆਂ ਨੂੰ ਕਰਜ਼ੇ 'ਚ ਡੁਬਾ ਕੇ ਆਇਆ। ਅੱਜ ਉਹ ਆਪਣੇ ਘਰਦਿਆਂ ਦੀ ਝੋਲੀ ਦੇ ਵਿੱਚ ਵੀ ਬੱਚਾ ਹੈ, ਆਪਣੇ ਘਰਦਿਆਂ ਦੇ ਕੋਲ ਰਹਿ ਰਿਹਾ ਔਰ ਲੱਖਾਂ ਰੁਪਈਆ ਪੰਜਾਬ ਦੇ ਵਿੱਚ ਕਮਾ ਰਿਹਾ। ਸੋ ਮੇਰੀ ਨੌਜਵਾਨੀ ਨੂੰ ਇਹੀ, ਨੌਜਵਾਨ ਜਿਹੜੇ ਹੈਗੇ ਪੰਜਾਬ ਦੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਪੰਜਾਬ 'ਚ ਵੀ ਬੜੀਆਂ ਸਾਰੀਆਂ ਓਪਰਚੁਨਿਟੀਜ਼ ਨੇ, ਤੁਸੀਂ ਇੱਕ ਵਾਰ ਇੱਥੇ ਮਨ ਲਾ ਕੇ ਕਰਨ ਦੀ ਕੋਸ਼ਿਸ਼ ਤਾਂ ਕਰੋ। ਜਦੋਂ ਭੇਡ ਚਾਲ 'ਚ ਫਸੇ ਰਹਿਣਾ, ਇਹ ਕੌੜਾ ਲੱਗੇਗਾ, ਸ਼ਾਇਦ ਨੌਜਵਾਨ ਕਿਸੇ ਨੂੰ ਕੌੜੀ ਵੀ ਲੱਗ ਸਕਦੀ ਹੈ ਗੱਲ, ਪਰ ਮੈਂ ਗੱਲ ਕਹੂੰਗਾ ਕਿਉਂਕਿ ਮੈਨੂੰ ਪੰਜਾਬ ਦੇ ਭਵਿੱਖ ਦੀ ਚਿੰਤਾ ਹੈ। ਅੱਜ ਪਿੰਡਾਂ ਦੇ ਵਿੱਚ ਕੰਪੈਰੀਜ਼ਨ ਕੀਤਾ ਜਾਂਦਾ ਹੈ, ਉਹ ਫਲਾਣੇ ਦਾ ਮੁੰਡਾ ਬਾਹਰ ਗਿਆ, ਉਹਨੇ ਕੋਠੀ ਪਾ ਲਈ, ਮੈਂ ਵੀ ਬਾਹਰ ਜਾ ਕੇ ਕੋਠੀ ਪਾਊਂਗਾ। ਕੀ ਇੱਥੇ ਲੋਕਾਂ ਨੇ ਆਪਣੀਆਂ ਪੰਜਾਬ 'ਚ ਰਹਿ ਕੇ ਜਾਂ ਇੰਡੀਆ 'ਚ ਰਹਿ ਕੇ ਕੋਠੀਆਂ ਨਹੀਂ ਬਣਾਈਆਂ? ਉਹ ਵੀ ਲੋਕ ਨੇ ਜਿਹੜੇ ਪੰਜਾਬ 'ਚ ਰਹਿ ਕੇ ਕੋਠੀਆਂ ਬਣਾਉਂਦੇ ਨੇ, ਇੱਥੇ ਹੀ ਕੰਮ ਕਰਦੇ ਨੇ। ਤੇ ਆਪਣੇ ਨੌਜਵਾਨਾਂ ਨੂੰ ਇਹੋ ਜਿਹੀ ਕਿਹੜੀ ਬਿਮਾਰੀ ਹੈ? ਸਾਨੂੰ ਵੀ ਚਾਹੀਦਾ ਹੈ ਕਿ ਸਾਡੇ ਨੌਜਵਾਨ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨ।
ਜਿਹੜੇ ਵਿਦੇਸ਼ ਤੋਂ ਹੁਣ ਐਤਕੀ ਅਮਰੀਕਾ ਨੇ ਡਿਪੋਰਟ ਕੀਤੇ, ਜਿਹੜੇ ਨੌਜਵਾਨ ਆਪਣੇ ਪੰਜਾਬੀ ਬਥੇਰੇ ਡਿਪੋਰਟ ਕੀਤੇ ਨੇ, ਲੱਗਦਾ ਜੋ 45 45 ਲੱਖ ਰੁਪਈਆ ਲਾ ਕੇ ਗਏ ਸੀਗੇ, ਜੇ ਪੰਜਾਬ ਦੇ ਵਿੱਚ ਇਨਵੈਸਟ ਕਰਦੇ ਤੇ ਪੰਜਾਬ ਦੀ ਇੱਕ ਰੂਪਰੇਖਾ ਹੀ ਜਿਹੜੀ ਬਦਲਣ ਵਾਲੀ ਹੋ ਜਾਂਦੀ, ਕਿਉਂਕਿ 45 45 ਲੱਖ 30 ਤੋਂ 32 ਬੱਚਾ ਮੇਰੇ ਖਿਆਲ ਨਾਲ ਹੈਗਾ ਜਿਹੜਾ ਹੁਣ ਆਇਆ, ਉਹ ਤੋਂ ਲਹਿਦਾ ਹੁਣ ਕਈ ਪੰਜਾਬੀ ਆਉਣਗੇ ਤੇ ਇੰਨੇ ਇੰਨੇ ਪੈਸੇ ਲਗਾ ਕੇ ਦੂਜੇ ਰਾਸਤੇ ਗਏ ਆ। ਲੱਗਦਾ ਕਿ ਪੰਜਾਬ ਦੇ ਵਿੱਚ ਫਿਰ ਤਰੱਕੀ ਹੋਰ ਵਧਣੀ ਸੀਗੀ ਜੇਕਰ ਬੱਚਿਆਂ ਨੇ ਪੈਸੇ ਇੱਥੇ ਲਾਇਆ ਹੁੰਦਾ?
ਬਿਲਕੁਲ ਵਧਣੀ ਸੀ। ਤਰੱਕੀ ਇਦਾਂ ਹੀ ਵੱਧਦੀ ਹੈ ਜਦੋਂ ਆਪਣਾ ਪੈਸਾ ਅਸੀਂ ਕਮਾਇਆ ਹੋਇਆ ਆਪਣੇ ਮਾਪਿਓ ਦਾ ਚੰਗੀ ਥਾਂ ਤੇ ਇਨਵੈਸਟ ਕਰੀਏ। ਅੱਜ ਅਸੀਂ ਉਹ ਠੱਗ ਏਜੰਟਾਂ ਨੂੰ ਪੈਸੇ ਦੇ ਰਹੇ ਹਾਂ ਜਿਹੜੇ ਸਾਨੂੰ ਜੰਗਲਾਂ ਦੇ ਰਾਹੀਂ ਭੇਜ ਰਹੇ ਆ। ਫਿਰ ਜਦੋਂ ਆਪਾਂ ਵਾਪਸ ਆ ਜਾਂਦੇ ਹਾਂ, ਪਹਿਲਾ ਗੁੱਸਾ ਤਾਂ ਮੇਰਾ ਨੌਜਵਾਨਾਂ ਨਾਲ ਹੈ, ਦੂਸਰਾ ਗੁੱਸਾ ਮੇਰਾ ਏਜੰਟਾਂ ਨਾਲ ਹੈ। ਔਰ ਐਜ਼ ਅ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਸਰਕਾਰ 'ਚ ਹਾਂ ਅਸੀਂ, ਤਾਂ ਐਜ਼ ਅ ਯੂਥ ਪ੍ਰਧਾਨ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਯੂਥ ਨੂੰ, ਜਿਹਦੇ ਵੀ ਪੈਸੇ ਫਸੇ ਹੈ, ਜਿਹੜਾ ਵੀ ਠੱਗ ਏਜੰਟ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ, ਜਿਨ੍ਹਾਂ ਨੇ ਤੁਹਾਨੂੰ ਜੰਗਲਾਂ ਰਾਹੀਂ ਭੇਜਿਆ ਹੈ, ਉਹਦਾ ਨਾਂ ਪਤਾ ਲੈ ਕੇ, ਉਹਦੇ ਪ੍ਰੂਫ ਲੈ ਕੇ ਤੁਸੀਂ ਮੇਰੇ ਕੋਲ ਆਓ, ਮੈਂ ਪੈਸੇ ਦਵਾਊਂਗਾ, ਉਹ ਠੋਕ ਕੇ ਦਵਾਊਂਗਾ। ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਹੈ, ਅਸੀਂ ਆਪਣੀ ਸਰਕਾਰ ਦੇ ਵਿੱਚ ਲੋਕਾਂ ਨਾਲ ਧੱਕਾ ਨਹੀਂ ਹੋਣ ਦੇਣਾ।
ਔਰ ਇਹੀ ਸਾਡੀ ਮਾਨ ਸਰਕਾਰ ਨੇ ਹੁਣ ਚਾਰ ਮੈਂਬਰੀ ਕਮੇਟੀ ਬਣਾਈ ਹੈ ਕਿ ਜਿਹੜੇ ਵੀ ਠੱਗ ਏਜੰਟ ਹੈ, ਜਿਹੜੇ ਵੀ ਲੋਕਾਂ ਨਾਲ, ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਕਰਦੇ ਹੈ, ਦੋ ਨੰਬਰ ਦੇ ਤਰੀਕੇ ਨਾਲ ਬਾਹਰ ਭੇਜਦੇ ਹੈ, ਜਾਲੀ ਡਾਕੂਮੈਂਟਾਂ ਦੇ ਤਰੀਕੇ ਨਾਲ ਬਾਹਰ ਭੇਜਦੇ ਹੈ, ਉਹਨਾਂ ਦੀਆਂ ਪੂੰਛਾਂ ਚੁਕਾ ਦਾਂਗੇ ਇਸ ਵਾਰੀ ਅਸੀਂ।
ਲੱਗਦਾ ਗਲਤੀ ਕਿਤੇ ਨਾ ਕਿਤੇ ਪਰਿਵਾਰਾਂ ਦੀ ਵੀ ਬਹੁਤ ਹੈਗੀ ਹੈ ਕਿ ਬਈ ਤੁਸੀਂ ਸਿੱਧੇ ਰਾਸਤੇ ਜਦ ਹੈਗੇ ਨੇ, ਫਿਰ ਪੁੱਠੇ ਰਾਸਤੇ ਕਾਹਤੋਂ ਪਾਇਆ ਪੰਜਾਬ ਦੇ ਯੂਥ ਨੂੰ, ਪੰਜਾਬ ਦੇ ਨੌਜਵਾਨ ਨੂੰ?
ਬਿਲਕੁਲ ਹੈਗੀ ਹੈ। ਮੈਂ ਉਹੀ ਕਹਿ ਰਿਹਾ ਨਾ, ਭੇਡ ਚਾਲ। ਜਦੋਂ ਪਿੰਡਾਂ ਦੇ ਵਿੱਚੋਂ ਲੋਕ ਬਾਹਰ ਜਾਂਦੇ ਨੇ ਤਾਂ ਇੱਕ ਕੰਪੀਟੀਸ਼ਨ ਜਿਹਾ ਪੈਦਾ ਹੁੰਦਾ। ਉਹ ਕੰਪੀਟੀਸ਼ਨ ਪੈਦਾ ਕਰਦੇ ਨੇ। ਉਹ ਕਹਿੰਦੇ ਯਾਰ ਉਹਦਾ ਫਲਾਣੇ ਦਾ ਮੁੰਡਾ ਗਿਆ, ਉਹਨੇ ਗੱਡੀ ਲੈ ਲਈ, ਉਹਨੇ ਦੂਜੇ ਮਹੀਨੇ ਗੱਡੀ ਲੈ ਲਈ, ਉਹਨੇ ਦੂਜੇ ਮਹੀਨੇ ਕੋਠੀ ਪਾ ਲਈ, ਜਾਂ ਇੱਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਇੱਕ ਦੂਜੇ 'ਚ ਜਿਹੜਾ ਕੰਪੈਰੀਜ਼ਨ ਕਰਦੇ ਨੇ। ਤਾਂ ਮੈਂ ਚਾਹੁੰਦਾ ਕਿ ਆਰਾਮ ਆਰਾਮ ਨਾਲ ਤੁਸੀਂ ਪੰਜਾਬ ਦੇ ਵਿੱਚ ਕੰਮ ਕਰੋ, ਸਭ ਕੁਛ ਲੈ ਸਕਦੇ ਆ। ਮੈਂ ਕਦੀ ਬਾਹਰ ਨਹੀਂ ਗਿਆ, ਮਤਲਬ ਸੈਟਲ ਹੋਣ ਲਈ ਕਦੀ ਸੋਚਿਆ ਵੀ ਨਹੀਂ ਜ਼ਿੰਦਗੀ 'ਚ, ਨਾ ਮੇਰੇ ਖਾਨਦਾਨ ਨੇ ਸੋਚਿਆ। ਅੱਜ ਵਧੀਆ ਕਮਾ ਰਹੇ ਹਾਂ, ਵਧੀਆ ਖਾ ਰਹੇ ਹਾਂ। ਮਿਹਨਤ ਕਰੋ, ਕੀ ਨਹੀਂ ਹੈ? ਸਾਡੇ ਪੁਰਾਣੇ ਬਜ਼ੁਰਗਾਂ ਨੇ ਵੀ ਮਿਹਨਤ ਪੰਜਾਬ ਦੇ ਵਿੱਚ ਹੀ ਕੀਤੀ ਹੈ ਤੇ ਜੇ ਅਸੀਂ ਕਰ ਲਾਂਗੇ ਕਿ ਕੀ ਹੋ ਜਾਊਗਾ? ਹੁਣ ਦੇਖੋ, ਮਾਨ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਪਿਛਲੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਸਭ ਤੋਂ ਪਹਿਲੇ ਪਤਾ ਲੱਗਦਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਐਸਐਸਪੀ ਨਿਕਲਦੇ ਸੀ, ਕਮਿਸ਼ਨਰ ਨਿਕਲਦੇ ਸੀ, ਆਈਪੀਐਸ ਨਿਕਲਦੇ ਸੀ, ਪੀਪੀਐਸ ਨਿਕਲਦੇ ਸੀ। ਅੱਜ ਉਹਦੀ ਜਿਹੜੀ ਤਾਦਾਦ ਘੱਟ ਹੁੰਦੀ ਜਾਂਦੀ।
ਵੱਡਾ ਕਾਰਨ ਕੀ ਹੈ ਇਹਦਾ ਫਿਰ?
ਵੱਡਾ ਕਾਰਨ ਦੇਖੋ ਨਾ, ਜਦੋਂ ਲੋਕਾਂ ਨੂੰ ਬਾਹਰ ਦੀ ਲਤ ਲੱਗ ਜੇ ਔਰ ਇੱਥੇ ਸਰਕਾਰਾਂ ਤੋਂ ਠੱਗੇ ਹੋਏ ਮਹਿਸੂਸ ਕਰਨ ਆਪਣੇ ਆਪ ਨੂੰ, ਤਾਂ ਫਿਰ ਇਹੀ ਸੋਚਣਗੇ ਅਸੀਂ ਬਾਹਰ ਭੱਜੀਏ, ਕਿਸੇ ਹੋਰ ਮੁਲਕ 'ਚ ਭੱਜੀਏ। ਹੁਣ ਜਦੋਂ ਆਮ ਆਦਮੀ ਪਾਰਟੀ ਸਰਕਾਰ ਨੇ ਸੋਚਿਆ ਕਿ ਪਹਿਲੇ ਇੱਥੋਂ ਇੰਨੇ ਅਫਸਰ ਨਿਕਲਦੇ ਸੀ, ਹੁਣ ਕਿਉਂ ਨਹੀਂ? ਹੁਣ ਮਾਨ ਸਰਕਾਰ ਨੇ ਬੀੜਾ ਚੁੱਕਿਆ ਕਿ ਯੂਪੀਐਸਸੀ ਸੈਂਟਰ ਜਿਹੜੇ ਫ੍ਰੀ ਖੋਲ੍ਹੇ ਜਾਣਗੇ ਪੰਜਾਬ 'ਚ। ਤੁਸੀਂ ਪੜ੍ਹੋ, ਫ੍ਰੀ ਪੜ੍ਹੋ, ਆਪਣੀ ਪੜ੍ਹਾਈ ਪੂਰੀ ਕੰਪਲੀਟ ਕਰਕੇ ਆਓ, ਟ੍ਰੇਨਿੰਗ ਲਓ, ਪੇਪਰ ਦਿਓ ਤੇ ਅਫਸਰ ਲੱਗੋ। ਸਰਕਾਰ ਤੁਹਾਡੇ ਨਾਲ ਖੁਦ ਹੈਲਪ ਕਰ ਰਹੀ ਹੈ ਚੀਜ਼ ਨੂੰ। ਇੰਨੇ ਹੱਟੇ ਕੱਟੇ ਨੌਜਵਾਨ ਮੈਂ ਦੇਖੇ ਜਿਹੜੇ ਹੁਣ ਯੂਐਸ ਤੋਂ ਡਿਪੋਰਟ ਹੋਏ ਨੇ। ਕੀ ਉਹ ਇੱਥੇ ਰਹਿ ਕੇ ਮਿਹਨਤ ਨਹੀਂ ਕਰ ਸਕਦੇ? ਕਿ ਉਹਨਾਂ ਦੇ ਹੱਡਾਂ ਪੈਰਾਂ 'ਚ ਜਾਨ ਮੁੱਕ ਗਈ ਹੈ? ਇਹ ਉਹੀ ਬੱਚੇ ਨੇ ਨਾ ਜਿਹੜੇ ਕਿੰਨੇ ਸੌ ਕਿਲੋਮੀਟਰਾਂ ਦਾ ਜਿਹੜਾ ਜੰਗਲ ਪਾਰ ਕਰਕੇ ਮੈਕਸੀਕੋ ਬਾਰਡਰ ਤੋਂ ਟੱਪ ਕੇ ਜਾਂਦੇ ਨੇ, ਉਹ ਵੀ 50-50 ਲੱਖ ਰੁਪਏ ਦੇ ਕੇ। ਨਾ ਕੋਈ ਸਿਹਤ ਦੀ ਗਰੰਟੀ, ਨਾ ਕੋਈ ਜ਼ਮੀਰ ਦੀ ਗਰੰਟੀ। ਇਹੋ ਹੀ ਲੋਕ ਨੇ ਨਾ, ਤੇ ਇੱਥੇ ਵੀ ਰਹਿ ਕੇ ਕੰਮ ਕਰ ਸਕਦੇ ਨੇ।
ਠੀਕ ਹੈ ਜੀ ਰੂਬਲ ਜੀ, ਬਸ ਆਖਰੀ ਸਵਾਲ ਮੇਰਾ ਤੁਹਾਡੇ ਤੋਂ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਵੀ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਇਹ ਕੰਮ ਹੋ ਰਹੇ ਨੇ ਬਾਈ ਜੀ?
ਬਿਲਕੁਲ ਹੋ ਰਹੇ ਨੇ। ਹੁਣ 1800 ਤੋਂ ਵੱਧ ਨੌਕਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਸਰਕਾਰ ਨੇ ਅਨਾਉਂਸ ਕੀਤੀਆਂ, ਪੁਲਿਸ ਕਾਂਸਟੇਬਲ ਦੀਆਂ ਨੌਕਰੀਆਂ ਜਿਹੜੀਆਂ ਅਨਾਉਂਸ ਕੀਤੀਆਂ, ਉਹ ਲਓ, ਆਪਣੇ ਦਿਓ ਪੇਪਰ। ਮੈਰਿਟ ਦੇ ਆਧਾਰ 'ਤੇ ਮਾਨ ਸਰਕਾਰ ਸਾਡੀ ਬੜੀ ਸਾਫ਼ ਸੁਥਰੀ ਸਰਕਾਰ ਹੈ।
ਜਿਨ੍ਹਾਂ ਨੇ ਕਰਪਸ਼ਨ ਦੇ ਉੱਤੇ ਇੱਕ ਪਾਰਟੀ ਬਣਾਈ ਸੀ ਕਿ ਹਿੰਦੁਸਤਾਨ 'ਚ ਕਰਪਸ਼ਨ ਕਿੱਦਾਂ ਖਤਮ ਕੀਤੀ ਜਾਵੇ। ਅਸੀਂ ਕਰਪਸ਼ਨ ਨੂੰ ਖਤਮ ਕਰਦੇ ਹੋਏ ਇਹ ਚੀਜ਼ਾਂ ਦਾ ਬੀੜਾ ਚੁੱਕਿਆ ਸੀ। ਅੱਜ 40,000 ਤੋਂ ਵੱਧ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲ ਚੁੱਕੀਆਂ ਤੇ ਪੰਜਾਬ ਦੇ ਵਿੱਚ ਕੋਈ ਇੱਕ ਵੀ ਬੰਦਾ ਇੱਦਾਂ ਦਾ ਨਹੀਂ ਕਹਿ ਸਕਦਾ ਕਿ ਮੈਂ ਪੈਸੇ ਦੇ ਕੇ ਨੌਕਰੀ ਲਈ। ਇਹ ਚੈਲੰਜ ਕਰ ਰਿਹਾ ਮੈਂ, ਇਹ ਤੁਹਾਡੇ ਚੈਨਲ ਦੇ ਰਾਹੀਂ ਚੈਲੰਜ ਕਰ ਰਿਹਾ। ਇੱਕ ਵੀ ਬੱਚਾ ਜਿਹੜਾ ਇੱਦਾਂ ਨਹੀਂ ਕਹਿ ਸਕਦਾ ਕਿ ਮੈਂ ਪੈਸੇ ਦੇ ਕੇ ਨੌਕਰੀ ਲਈ। ਤੇ ਪੁਰਾਣੀ ਸਰਕਾਰਾਂ ਦੇ ਬੰਦੇ ਚੱਕ ਲਓ, ਚੱਕ ਲਓ ਬੱਚੇ ਉਹਨਾਂ ਦੇ, ਉਹ ਕੱਲੇ ਕੱਲੇ ਕੋ ਵੱਡੇ ਵੱਡੇ ਅਫਸਰਾਂ ਨੇ ਰਿਸ਼ਵਤਾਂ ਲਈਆਂ ਹੋਈਆਂ ਸੀ। ਸੋ ਅੱਜ ਦੇਖੋ, ਜੇ ਅਸੀਂ ਚੇਂਜ ਕਰ ਰਹੇ ਹਾਂ, ਸਰਕਾਰ ਤੁਹਾਡੇ ਨਾਲ ਫਰੈਂਡਲੀ ਚੱਲ ਰਹੀ ਹੈ, ਤੇ ਤੁਹਾਡਾ ਵੀ ਓਨਾ ਹੀ, ਲੋਕਾਂ ਦਾ ਵੀ ਓਨਾ ਹੀ ਸਾਥ ਦੀ ਲੋੜ ਹੁੰਦੀ ਹੈ ਸਰਕਾਰ ਨੂੰ ਚਲਾਉਣ ਲਈ। ਅੱਛੇ ਤਰੀਕੇ ਨਾਲ ਚੱਲੋ। ਤੇ ਅੱਜ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ, ਜਿਸ ਹਿਸਾਬ ਨਾਲ ਬੀੜਾ ਚੁੱਕਿਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਜਿਸ ਹਿਸਾਬ ਨਾਲ ਬੀੜਾ ਚੁੱਕਿਆ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੇ ਆਪਾਂ ਚੱਲੀਏ ਤੇ ਆਪਾਂ ਜਲਦੀ ਪੰਜਾਬ ਨੂੰ ਜਿਹੜਾ ਸੁਖਾਲਾ ਪੰਜਾਬ, ਸਿਹਤਮੰਦ ਪੰਜਾਬ ਹੈ ਨਾ, ਭਰਪੂਰ ਸੋਨੇ ਦੀ ਚਿੜੀਆ ਵਾਲਾ ਪੰਜਾਬ ਦੁਬਾਰਾ ਬਣਾ ਲਾ।